ਤੁਸੀਂ ਜੁੜੇ ਹੋਏ khabarnama ਦੇ ਨਾਲ, ਜਗਤਾਰ ਦਸਾਂਝ ਸਭ ਦਾ ਸਵਾਗਤ ਕਰਦਾ ਹੈ। ਪੂਰੇ ਪੰਜਾਬ ਦੇ ਵਿੱਚ ਕਣਕ ਦੀ ਬਿਜਾਈ ਸ਼ੁਰੂ ਹੋ ਚੁੱਕੀ ਹੈ, ਪਰ ਇਸ ਵਾਰ ਦੇਖਿਆ ਗਿਆ ਕਿ ਗੁਲਾਬੀ ਸੁੰਡੀ ਦੀ ਮਾਰ ਕਣਕ ਨੂੰ ਪੈ ਰਹੀ ਹੈ। ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ Faridkot ਜ਼ਿਲ੍ਹੇ ਦੇ ਪਿੰਡ ਚਹਿਲ ਦਾ, ਜਿੱਥੇ ਕਿ ਰਹਿਣ ਵਾਲੇ ਕਿਸਾਨ ਸਰਦੂਲ ਸਿੰਘ ਦਾ ਕਹਿਣਾ ਹੈ ਕਿ ਉਸ ਦੀ 5 ਏਕੜ ਦੇ ਕਰੀਬ ਫਸਲ ਇਸ ਗੁਲਾਬੀ ਸੁੰਡੀ ਦੀ ਮਾਰ ਨਾਲ ਚੱਲ ਰਹੀ ਹੈ। ਇਸ ਮੌਕੇ ਨਾਲ ਹੀ ਗੱਲਬਾਤ ਕਰਦਿਆਂ ਹੋਇਆਂ ਕਿਸਾਨ ਸਰਦੂਲ ਸਿੰਘ ਨੇ ਕਿਹਾ ਕਿ ਉਸ ਵੱਲੋਂ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਬਿਨਾਂ ਪਰਾਲੀ ਨੂੰ ਅੱਗ ਲਾਇਆਂ ਕਣਕ ਬੀਜੀ ਗਈ ਸੀ, ਪਰ ਕਣਕ ਦੇ ਵਿੱਚ ਇਸ ਵਾਰ ਗੁਲਾਬੀ ਸੁੰਡੀ ਦੀ ਮਾਰ ਪੈ ਗਈ ਹੈ, ਜਿਸ ਕਾਰਨ ਹੁਣ ਉਸ ਨੂੰ ਦੁਬਾਰਾ ਕਣਕ ਬੀਜਣੀ ਪਵੇਗੀ, ਕਿਉਂਕਿ ਇਸ ਦਾ ਕੋਈ ਵੀ ਹੱਲ ਨਹੀਂ। ਇਸ ਸੰਬੰਧ ਦੇ ਵਿੱਚ ਸਾਡੀ ਟੀਮ ਵੱਲੋਂ ਜਦੋਂ ਡਾਕਟਰ ਅਮਰੀਕ ਸਿੰਘ, ਮੁੱਖ ਅਫਸਰ ਖੇਤੀਬਾੜੀ Faridkot ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਵਾਤਾਵਰਨ ਦੇ ਵਿੱਚ ਇਸ ਵਾਰ ਕਾਫੀ ਤਬਦੀਲੀ ਹੈ ਅਤੇ ਕਿਤੇ ਨਾ ਕਿਤੇ ਸਮੇਂ ਤੋਂ ਪਹਿਲਾਂ ਵੀ ਕਣਕ ਦੀ ਬਿਜਾਈ ਹੋਈ ਹੈ। ਉਹਨਾਂ ਕਿਹਾ ਕਿ ਕੁਝ ਅਜਿਹੇ ਤੱਤ ਹੁੰਦੇ ਨੇ ਜੋ ਫਸਲਾਂ ਦੇ ਨੁਕਸਾਨ ਕਰਦੇ ਹਨ, ਕਿਉਂਕਿ ਬਾਸਮਤੀ ਦੀ ਬਿਜਾਈ ਕੀਤੀ ਗਈ ਸੀ, ਉਸ ਤੋਂ ਬਾਅਦ ਕੁਝ ਕੀਟਨਾਸ਼ਕ ਹੁੰਦੇ ਨੇ, ਉਹ ਰਹਿ ਜਾਂਦੇ ਨੇ, ਉਹਨਾਂ ਦੇ ਕਾਰਨ ਇਹ ਜਦੋਂ ਪਾਣੀ ਲੱਗ ਜਾਂਦਾ ਹੈ ਤੇ ਇਹ ਨੁਕਸਾਨ ਹੁੰਦਾ ਹੈ। ਨਾਲ ਹੀ ਉਹਨਾਂ ਕਿਹਾ ਕਿ ਕਿਸਾਨ ਖੇਤਾਂ ਦੇ ਵਿੱਚ ਜਦੋਂ ਕਣਕ ਦੀ ਬਿਜਾਈ ਕਰਦੇ, ਉਸ ਤੋਂ ਬਾਅਦ ਲਗਾਤਾਰ ਉਸ ਦੀ ਚੈਕਿੰਗ ਕਰਨ ਅਤੇ ਉਹਨਾਂ ਦੀਆਂ ਜੋ ਹਦਾਇਤਾਂ ਨੇ ਉਹਨਾਂ ਦੀ ਪਾਲਣਾ ਕਰਨ, ਇਸ ਦਾ ਹੱਲ ਵੀ ਹੋਵੇਗਾ। ਤੁਸੀਂ ਸੁਣੋ ਇਸ ਮੌਕੇ ਹੋਰ ਕੀ ਕਿਹਾ ਕਿਸਾਨ ਸਰਦੂਲ ਸਿੰਘ ਨੇ ਅਤੇ ਨਾਲ ਹੀ ਕੀ ਕਿਹਾ ਮੁੱਖ ਖੇਤੀਬਾੜੀ ਅਫਸਰ ਅਮਰੀਕ ਸਿੰਘ ਨੇ।
ਸਰਦੂਲ ਸਿੰਘ ਜੀ ਨਾਮ ਮੇਰਾ, ਪਿੰਡ ਚਹਿਲ ਆ। ਮੈਂ ਜਿਵੇਂ ਸਰਕਾਰ ਨੇ ਕਿਹਾ ਸੀਗਾ ਵੀ ਅੱਗ ਨਹੀਂ ਲਾਉਣੀ, ਉਵੇਂ ਬੀਜਣੀ ਆ। ਹੈਪੀ ਸੀਡਰ ਨਾਲ ਬੀਜੀ ਆ ਜੀ ਤੇ ਸੁਪਰ ਸੀਡਰ ਨਾਲ। ਉਹਦੇ ਵਿੱਚ ਜਿਹੜੀ ਆ ਵਿੱਚ ਸੁੰਡੀ ਪੈ ਗਈ ਆ ਜੀ, ਤੁਸੀਂ ਦੇਖੀ ਆ, ਵਿੱਚ ਸਾਰੇ ਦੇ ਵਿੱਚ ਸੁੰਡੀ ਆ ਜੀ। ਹੁਣ ਕਣਕ ਮੈਨੂੰ ਇਹ ਸਾਰੀ 5 ਏਕੜ ਤਾਂ ਜਮਾਂ ਹੀ ਵਾਹੁਣੀ ਪੈਣੀ ਆ ਜੀ, ਕੋਈ ਇਹਦਾ ਹੱਲ ਨਹੀਂ ਆ।
ਕਿੰਨਾ ਖਰਚਾ ਕਿੰਨਾ ਆਇਆ ਇੱਥੇ?
ਖਰਚਾ ਜੀ DAP ਦਾ ਲੈ ਵੇਖ ਲਓ, DAP, ਤੇਲ, ਕਣਕ ਮੁੱਲ ਲੈ ਕੇ ਬੀਜੀ ਆ। ਹੁਣ ਫੇਰ DAP, ਤੇਲ, ਕਣਕ ਫੇਰ ਮੁੱਲ ਲੈ ਕੇ ਬੀਜਣੀ ਆ ਜੀ।
ਕਿਤੇ ਐਦਾਂ ਤਾਂ ਨਹੀਂ ਲੱਗਦਾ ਵੀ ਕੋਈ DAP ਵਗੈਰਾ ਜ਼ਿਆਦਾ ਪੈ ਗਈ ਹੋਵੇ ਜਾਂ ਕੋਈ?
ਨਹੀਂ ਜੀ, ਇਦਾਂ ਨਹੀਂ ਹੁੰਦਾ। ਸਾਡੇ ਕੋਲੇ ਉਹ ਸੁੰਡੀ ਆ, ਦਿਖਾ ਦਿਓ ਜੀ। ਸੁੰਡੀਆਂ ਸਾਡੇ ਕੋਲੇ ਹੈਗੀਆਂ, ਫੜੀਆਂ ਵੀਆਂ ਵਿੱਚੋਂ ਆਪਣੇ ਬੰਦੇ ਸਾਰੇ ਭਾਲੀ ਜਾਂਦੇ ਆ, ਵਿੱਚ ਸੁੰਡੀਆਂ ਬਹੁਤ ਆ। ਕੱਲ੍ਹ ਨਾਲੋਂ ਅੱਜ ਫਰਕ ਆ ਜੀ। ਕੱਲ੍ਹ ਥੋੜ੍ਹੀ ਘੱਟ ਸੀ, ਅੱਜ ਉਦੋਂ ਜ਼ਿਆਦਾ ਹੋ ਗਈ, ਅਗਲੇ ਦਿਨ ਉਦੋਂ ਜ਼ਿਆਦਾ ਹੋ ਜੂ, ਇਹ ਜਮਾਂ ਹੀ ਮੱਚੀ ਜਾਂਦੀ ਹੈ।
ਕੀ ਕਾਰਨ ਹੋ ਸਕਦਾ ਹੈ ਵੀ ਸੁੰਡੀ ਪੈਣ ਦਾ?
ਇਹ ਵਿੱਚ ਵਾਹੁਣ ਨਾਲ, ਪਰਾਲੀ ਦੇ ਨਾਲ, ਪਰਾਲੀ ਦੇ ਨਾਲ ਇਹ ਕੰਮ ਹੋਇਆ ਜੀ ਸਾਰਾ, ਪਰਾਲੀ ਦੇ ਨਾਲ ਇਹ ਸੁੰਡੀ ਪੈ ਗਈ ਜੀ।
ਜਿਵੇਂ ਪੰਜਾਬ ਸਰਕਾਰ ਕਹਿੰਦੀ ਹੈ ਵੀ ਖੇਤਾਂ 'ਚ ਪਰਾਲੀ ਨੂੰ ਅੱਗ ਨਾ ਲਾਓ, ਤੁਸੀਂ ਉਸੇ ਗਾਈਡਲਾਈਨ ਮੁਤਾਬਕ
ਉਸੇ ਗਾਈਡਲਾਈਨ ਦੇ ਨਾਲ ਹੀ ਅਸੀਂ ਚੱਲੇ ਸੀ ਜੀ। ਉਵੇਂ ਹੀ ਅਸੀਂ ਬੀਜੀ ਆ, ਇਹੀ ਅੱਗ ਨਹੀਂ ਲਾਈ।
ਤੇ ਕੋਈ ਨਹੀਂ, ਸਰਕਾਰ ਨੇ ਕੋਈ ਤੁਹਾਨੂੰ ਦੱਸਿਆ, ਇਹਦਾ ਰੂਲ ਦੱਸਿਆ ਵੀ ਇਹ ਅੱਗ ਨਾ ਲਾ ਕੇ ਤੇ ਕਿਸ ਤਰ੍ਹਾਂ ਬਿਜਾਈ ਕਰਨੀ ਹੈ ਉਸ ਤੋਂ ਬਾਅਦ?
ਅਸੀਂ ਬਿਜਾਈ ਉਵੇਂ ਹੀ ਕੀਤੀ ਆ ਜੀ, ਹੈਪੀ ਸੀਡਰ ਨਾਲ ਬਿਜਾਈ ਕੀਤੀ ਆ, ਅੱਗ ਅਸੀਂ ਨਹੀਂ ਲਾਈ। ਉਹ ਕਰਚੇ ਵਿੱਚ ਮਿੱਟੀ ਦੇ ਮਿਲਾਏ ਆ, ਮਿੱਟੀ ਦੇ ਵਿੱਚ ਮਿਲਾਉਣ ਨਾਲ ਹੀ ਸੁੰਡੀ ਪੈ ਗਈ ਜੀ।
ਹੂੰ।
ਬਾਈ ਜੀ, ਤੁਸੀਂ ਆਪ ਦਾ ਮਸਲਾ ਲੈ ਕੇ ਕੋਈ ਸਰਕਾਰ ਕੋਲੇ ਪਹੁੰਚਾਇਆ ਜਾਂ ਨਹੀਂ ਪਹੁੰਚਾਇਆ?
ਆਹ ਤਾਂ ਜੀ ਹੁਣ ਇਹਨਾਂ ਤੁਹਾਡੇ ਮਾਧਿਅਮ ਨਾਲ, ਮੀਡੀਆ ਦੇ ਮਾਧਿਅਮ ਨਾਲ ਪਹੁੰਚੂਗਾ ਜੀ, ਹੋਰ ਤਾਂ ਅਸੀਂ ਕਿੱਥੇ ਕੀ ਕਰ ਸਕਦੇ ਹਾਂ, ਇਹੀ ਕਰ ਸਕਦੇ ਹਾਂ ਜੀ।
ਕਦੋਂ ਪਤਾ ਲੱਗਾ ਤੁਹਾਨੂੰ ਵੀ ਸੁੰਡੀ ਪਈ?
ਸਾਨੂੰ ਇਹ ਪਾਣੀ ਲਾਏ ਤੋਂ ਬਾਅਦ ਹੌਲੀ ਹੌਲੀ ਵੱਧਦਾ ਗਿਆ ਜੀ। ਆਹ ਵਿੱਚ ਦੋਗੀਆਂ ਹੀ ਪੈ ਗਈਆਂ, ਦੱਬੇ ਹੀ ਪੈ ਗਏ, ਇੱਕਦਮ ਹੀ ਸਾਰੀ ਚ ਹੋ ਗਿਆ ਜੀ।
ਤਾਂ ਕੁੱਲ ਕਿੰਨੀ ਜ਼ਮੀਨ ਹੈ?
5 ਏਕੜ ਆ ਜੀ।
ਤੇ 5 ਏਕੜ ਦੇ ਵਿੱਚ ਸਾਰੇ ਦੇ ਵਿੱਚ?
ਸਾਰੇ ਦੇ ਵਿੱਚ ਹੀ ਆ ਜੀ, ਸਾਰੇ ਦੇ ਵਿੱਚ ਹੀ।
ਕੋਈ ਰਕਬਾ ਬਚਿਆ ਇਸ ਤਰ੍ਹਾਂ ਦਾ ਜਿੱਥੇ ਨਾ ਸੁੰਡੀ ਹੋਵੇ?
ਨਹੀਂ ਜੀ, ਮੇਰਾ ਜਮਾਂ ਨਹੀਂ ਬਚਿਆ ਜੀ, ਸਾਰੇ 'ਚ ਹੀ ਪੈ ਗਈ।
ਤੇ ਜਿਹੜੇ ਆਸ-ਪਾਸ ਤੁਹਾਡੇ ਖੇਤ ਨੇ, ਉਹਨਾਂ ਦੇ ਵਿੱਚ ਪੋਜੀਸ਼ਨ ਕਿਸ ਤਰ੍ਹਾਂ ਹੈ?
ਨਹੀਂ, ਉਹ ਠੀਕ ਆ ਜੀ, ਮੇਰੇ ਵਾਹਣ ਦੇ ਵਿੱਚ ਹੀ ਜ਼ਿਆਦਾ ਹੋ ਗਿਆ ਜੀ।
ਜਿਹੜੇ ਤੁਹਾਡੇ ਆਸ-ਪਾਸ ਖੇਤ ਨੇ, ਉਹਨਾਂ ਦੇ ਵਿੱਚ ਬਿਜਾਈ ਕਿਸ ਤਰ੍ਹਾਂ ਹੋਈ ਹੈ?
ਉਹ ਨਹੀਂ ਜੀ ਕਹਿ ਸਕਦੇ ਅਸੀਂ ਕੁਛ, ਸਾਡੇ ਅਸੀਂ ਐਂ ਬੀਜੀ ਆ ਜੀ। ਅਸੀਂ ਹੈਪੀ ਸੀਡਰ ਨਾਲ ਬੀਜੀ, ਅੱਗ ਨਹੀਂ ਲਾਈ।
ਨਹੀਂ, ਉਹ ਜਿਹੜੇ ਤੁਹਾਡੇ ਆਸ-ਪਾਸ ਖੇਤ ਨੇ, ਉਹਨਾਂ ਦੇ ਵਿੱਚ ਅੱਗ ਲਗਾ ਕੇ ਬਿਜਾਈ ਕੀਤੀ ਗਈ ਹੈ ਜਾਂ ਹੈਪੀ ਸੀਡਰ ਨਾਲ?
ਨਹੀਂ, ਅਸੀਂ ਉਸ ਮੌਕੇ ਹੈ ਨਹੀਂ ਸੀਗੇ, ਉਹਨਾਂ ਨੇ ਕਿਵੇਂ ਬੀਜੀ ਆ। ਅਸੀਂ ਥੋੜ੍ਹਾ ਬਾਹਰ ਗਏ ਵੇ ਸੀ। ਅਸੀਂ ਆ ਕੇ ਜਦੋਂ ਬੀਜੀ ਆ, ਸਾਡਾ ਕੁਛ ਵਾਹਣ ਪੱਕੇ ਵੀ ਹੈਗਾ, ਠੇਕੇ ਤੇ ਲੈਂਦੇ ਉੱਥੇ। ਜਦੋਂ ਇੱਥੇ ਆ ਕੇ ਅਸੀਂ ਬਿਜਾਈ ਕੀਤੀ ਆ, ਅਸੀਂ ਸਿੱਧਾ ਲਿਆ ਕੇ ਟਰੈਕਟਰ ਹੀ ਜੋੜਤਾ ਜੀ, ਸਿੱਧਾ ਆ ਕੇ ਉਵੇਂ ਬੀਜਣ ਲੱਗ ਪਏ।
ਤੁਸੀਂ ਕਹਿੰਦੇ ਹੋ 5 ਏਕੜ ਜਿਹੜੀ ਸਾਡੀ ਜ਼ਮੀਨ ਖਰਾਬ ਹੋਈ ਹੈ, 1 ਏਕੜ ਦੀ ਜੇਕਰ ਗੱਲ ਕਰੀਏ ਤਾਂ ਕਿੰਨਾ ਖਰਚਾ ਆਉਂਦਾ ਜੀ?
ਖਰਚਾ ਜੀ 5000 6000 ਰੁਪਈਆ ਖਰਚਾ ਆ ਜਾਂਦਾ ਜੀ।
7-8000 ਰੁਪਇਆ ਆ ਜਾਂਦਾ ਜੀ। ਇੱਕ ਵੀਰਾ ਵੀ ਪਾਈ ਆ 12।
ਦੂਰੀ ਵਾਰ ਤਾਂ ਫਿਰ 10-12 ਹੋ ਗਿਆ ਜੀ। ਦੂਜੀ ਵਾਰ ਬੀਜਾਂਗੇ, ਮਹੀਨਾ ਲੇਟ ਹੋ ਗਈ ਆ। 25 ਦਿਨ ਦੀ ਕਣਕ ਹੋਣੀ ਸੀਗੀ, 10 ਦਿਨ ਇਹ ਵੱਤ ਨਹੀਂ ਆਉਂਦੀ ਜਿਹਨੂੰ ਪਾਣੀ ਲਾਇਆ, ਤੇ 15 ਦਿਨਾਂ ਬਾਅਦ ਫਿਰ ਉੱਗੂਗੀ, ਫਿਰ ਵੇਖ ਲਓ ਕਿੱਥੇ ਜਾਣਾ ਕੰਮ ਜੀ। ਉਦੋਂ ਬਾਅਦ ਝਾੜ ਵੀ ਕਿੰਨਾ ਘਟ ਜਾਣਾ ਜੀ।
5 ਏਕੜ ਨੂੰ ਲੈ ਕੇ ਜਾਣੀ ਕਿ ਤੁਹਾਡਾ 30,000 ਰੁਪਏ ਦਾ ਨੁਕਸਾਨ ਇੱਕ ਵਾਰੀ ਹੋ ਗਿਆ।
ਹਾਂ ਜੀ, ਕੇਰਾਂ ਹੋ ਗਿਆ। ਜਿਹੜਾ ਇਦੂੰ ਬਾਅਦ ਝਾੜ ਘਟਣਾ ਉਹ ਵੱਖਰਾ ਜੀ, ਝਾੜ ਵੀ ਘਟਣਾ ਇਹਦਾ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਡੇ ਕੋਈ ਹੈਲਪ ਕੀਤੀ ਜਾਵੇ, ਜਿਵੇਂ ਇੰਨਾ ਨੁਕਸਾਨ ਹੋ ਗਿਆ ਸਾਡਾ ਜੀ।
ਗਰਮੀ ਇੰਨੀ ਨਹੀਂ ਜਿੰਨੀ ਅੱਜ ਦਸੰਬਰ 'ਚ ਆ। ਟੈਂਪਰੇਚਰ ਜ਼ਿਆਦਾ ਜਾ ਰਿਹਾ, ਦਿਨ ਦਾ ਟੈਂਪਰੇਚਰ, ਰਾਤ ਦਾ ਟੈਂਪਰੇਚਰ ਠੀਕ ਹੈ ਜੀ, ਲੋ ਹੋ ਜਾਂਦਾ ਵਾ। ਬਟ ਉਹਦੇ ਨਾਲ ਕੀ ਹੁੰਦਾ ਕੀ ਹੈ ਕਿ ਕੁਛ ਸਾਡੀਆਂ ਜਿਹੜੀਆਂ ਅਗੇਤੀਆਂ ਕਣਕ ਬੀਜੀ ਗਈ ਸੀ, ਜਿਹੜੀ ਕਿ ਪਹਿਲੇ ਹਫ਼ਤੇ ਬੀਜੀ ਗਈ ਸੀ, ਉਦੋਂ ਗਰਮੀ ਵੀ ਕਾਫੀ ਸੀ ਤੇ ਇਸ ਵੇਲੇ ਉਹਦਾ ਜਿਹੜਾ ਵਾ ਕਾਫੀ ਵਾਧਾ ਵੀ ਹੋਇਆ, ਇੱਕ ਮਹੀਨੇ ਦੀ, ਤਕਰੀਬਨ ਇੱਕ ਮਹੀਨੇ ਦੀ ਹੋਈ ਹੈ। ਜਿੰਨੇ ਵੀ ਸਾਡੇ ਕੋਲ ਸਪੋਟ ਆਏ ਆ, ਚਾਹੇ 10-15 ਜਿੰਨੇ ਵੀ ਆਏ ਆ, ਉਹਦੇ ਵਿੱਚ ਜਿੰਨੀ ਵੀ ਬਿਜਾਈ ਹੋਈ ਆ ਉਹ 10, ਮਤਲਬ ਜਿਹੜੇ ਪਹਿਲੇ ਹਫ਼ਤੇ ਹੋਈ ਹੈ, ਨਵੰਬਰ ਦੇ ਪਹਿਲੇ ਹਫ਼ਤੇ, ਗਰਮੀ ਜ਼ਿਆਦਾ ਸੀ। ਤੇ ਉਹ ਜਿਹੜੀ ਸੁੰਡੀ, ਜਿਹੜੀ ਗੁਲਾਬੀ ਸੁੰਡੀ ਆ, ਇਹ ਝੋਨੇ ਦਾ ਐਕਚੁਅਲੀ ਜਿਹੜਾ ਝੋਨੇ ਦਾ ਕੀੜਾ ਵਾ, ਝੋਨੇ ਤੇ ਬਾਸਮਤੀ ਦਾ ਕੀੜਾ ਵਾ। ਤੁਸੀਂ ਦੇਖਿਆ ਹੋਊਗਾ ਕਿ ਬਾਸਮਤੀ ਦੇ ਵਿੱਚ ਅਖੀਰ ਦੇ ਵਿੱਚ ਆਣ ਕੇ ਜਦੋਂ ਨਿਸਰ ਗਈ ਆ ਤੇ ਉਹਦੇ 'ਚ ਬਾਸਮਤੀ ਵਿੱਚ ਇਹ ਸੁੰਡੀ ਸੀਗੀ। ਜਦੋਂ ਅਸੀਂ ਉਹਨੂੰ ਆਪਾਂ ਹਾਰਵੈਸਟ ਕਰਦੇ ਹਾਂ, ਕਟਾਈ ਕਰਦੇ ਹਾਂ, ਉਹ ਸੁੰਡੀ ਜਿਹੜੀ ਹੁੰਦੀ ਆ ਉਹ ਪਿਊਪਲ ਸਟੇਜ ਵਿੱਚ ਜਾ ਕੇ ਤੇ ਉਹ ਮਿੱਟੀ ਵਿੱਚ ਤੇ ਜੜ੍ਹਾਂ ਆਪਣੀ ਜਿਹੜੀ ਆ ਪਰਾਲੀ ਦੇ ਵਿੱਚ ਲੁਕ ਜਾਂਦੀ ਆ। ਉਹ ਆਪਣੇ ਦੁਆਲੇ ਇੱਕ ਕਵਚ ਬਣਾ ਲੈਂਦੀ ਆ ਬੜਾ ਸਖਤ, ਜਿਹੜਾ ਕਿ ਅੱਗ ਨਾਲ ਵੀ, ਪਾਣੀ ਨਾਲ ਵੀ, ਕਿਸੇ ਨਾਲ ਵੀ ਕੋਈ ਡਿਸਟਰਾਏ ਨਹੀਂ ਹੁੰਦਾ, ਵਿੱਚ ਨਹੀਂ ਵੜਿਆ ਜਾਂਦਾ। ਉਹਦੇ ਵਿੱਚ ਕੀ ਆ, ਕੋਈ ਜਲਦੀ ਫਿਰ ਉਹ ਵੱਧ ਜਾਂਦੀ ਆ। ਸੋ ਚਾਹਲ 'ਚ ਵੀ ਇਹੀ ਕੁਛ ਹੋਇਆ। ਪਹਿਲਾਂ ਸੀਗੀ ਉਹਦੇ, ਪਹਿਲਾਂ ਉਹਨਾਂ ਨੇ ਦੇਖਿਆ ਨਹੀਂ, ਬਾਅਦ 'ਚ ਪਾਣੀ ਲਾ ਤਾ ਤੇ ਬਾਅਦ 'ਚ ਉਹ ਮੁੜ ਕੇ ਜਿਹੜਾ ਵਾ ਉਹ ਹੋਇਆ। ਬਟ ਉਹਦੇ 'ਚ ਇੰਨੀ ਨਹੀਂ ਹੈਗੀ ਕਿ ਜਿੰਨੀ ਕਿ ਆਪਾਂ ਕਹਿ ਸਕੀਏ ਕਿ ਕਣਕ ਜਿਹੜੀ ਬਹੁਤੀ ਖਰਾਬ ਹੋ ਗਈ ਹੈ।
ਸੋ ਉਹਦੇ ਵਿੱਚ ਇਹੀ ਆ ਕਿ ਇਸ ਵੇਲੇ ਜਿਹੜੇ ਘਰ ਅਸੀਂ ਜਿਨ੍ਹਾਂ ਨੇ ਪਾਣੀ ਨਹੀਂ ਲਾਇਆ, ਉਹ ਤਾਂ ਜਿਹੜਾ ਆਪਣੇ ਖੇਤ ਦੀ ਜਿਹੜੀ ਆ ਨਿਰੀਖਣ ਕਰਨ, ਲਗਾਤਾਰ ਨਿਰੀਖਣ ਕਰਨ। ਜੇ ਉਹਦੇ 'ਚ ਪ੍ਰੋਬਲਮ ਹੁੰਦੀ ਹੈ ਤਾਂ 7 ਕਿਲੋ ਪਿਪਰੋਨਿਲ ਉਹਨੂੰ 20 ਕਿਲੋ ਮਿੱਟੀ 'ਚ ਪਾ ਕੇ ਤੇ ਉਹਨੂੰ ਜਿਹੜਾ ਰਲਾ ਕੇ ਉਹਨੂੰ ਜਿਹੜਾ ਵਾ ਛੱਟਾ ਦੇ ਦੇਣ, ਬਾਅਦ 'ਚ ਪਾਣੀ ਲਾ ਦੇਣ। ਜੇ ਪਾਣੀ ਲੱਗ ਗਿਆ, ਜਿੱਦਾਂ ਇਹਦਾ ਪਾਣੀ ਲੱਗ ਗਿਆ ਸੀ, ਉਸ ਤੋਂ ਬਾਅਦ ਫਿਰ ਜਿਹੜੀ ਜਦੋਂ ਬੱਤਰ ਆਉਂਦਾ, ਫਿਰ ਅਸੀਂ ਜਿਹੜੀ 50 ਮਿਲੀਲੀਟਰ ਜਿਹੜੀ ਹੈ ਤੁਹਾਡੀ ਕੋਰਾਜਿਨ ਆ, ਕਲੋਰੋਐਂਟਰਾਨਿਲੀਪ੍ਰੋਲ ਜਿਹੜੀ ਆ, ਉਹਦੀ ਆਪਾਂ ਗੋਲ ਨੋਜ਼ਲ ਨਾਲ ਸਪਰੇਅ ਕਰ ਦੇਣੀ ਨੈਪਸੈਕ ਪੰਪ ਦੇ ਨਾਲ, ਉਹ 100% ਕੰਟਰੋਲ ਹੋ ਜਾਊਗਾ। ਤੇ ਇਹ ਗੱਲ ਇਹੀ ਹੈ ਕਿ ਆਪਾਂ ਜਿਹੜਾ ਵਾ ਟਾਈਮ ਸਿਰ ਜਿਹੜਾ ਵਾ ਆਪਣੇ ਖੇਤਾਂ ਦਾ ਲਗਾਤਾਰ ਨਿਰੀਖਣ ਕਰੀਏ ਤੇ ਜਦੋਂ ਵੀ ਕੋਈ ਪ੍ਰੋਬਲਮ ਹੁੰਦੀ ਹੈ ਉਹ ਆਪਾਂ ਕਰ ਲਈਏ। ਬਿਲਕੁਲ ਬਿਲਕੁਲ, ਚਾਹਲ ਪਿੰਡ ਵੀ ਗਏ ਆ ਆਪਣੇ ਨਾਲ ਆਪਣੇ ਭੁਪਿੰਦਰ ਸਿੰਘ ਔਲਖ ਵੀ ਨਾਲ ਹੀ, ਜਿਹੜੇ ਭਾਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ ਨੇ। ਉਸ ਤੋਂ ਇਲਾਵਾ ਜਿਹੜੇ ਫਾਰਮਰ ਉਹ ਵੀ ਨਾਲ, ਇੱਕ 15-20 ਫਾਰਮਰ ਨਾਲ ਹੀ, ਉਹਨਾਂ ਨੂੰ ਵੀ ਸਾਰਾ ਇਹੀ ਦੱਸ ਕੇ ਆਏ ਆ ਵੀ ਇਹਨੂੰ ਵਾਹੁਣ ਦੀ ਲੋੜ ਨਹੀਂ ਹੈ, ਐਵੇਂ ਨਾ ਮਤਲਬ ਗਲਤੀ ਨਾਲ ਤੁਸੀਂ ਇਹ ਕੰਮ ਕਰ ਲਿਓ, ਕਿਉਂਕਿ ਉਹਦੇ 'ਚ ਕੋਈ ਪ੍ਰੋਬਲਮ ਨਹੀਂ ਅਜੇ। ਪਰ ਜਿੱਦਣ ਜੇ ਤੁਹਾਨੂੰ ਲੱਗਦਾ ਵਾ ਕਿਤੇ ਵਿਰਲੀ ਆ, ਤੇ ਉੱਥੇ ਫਿਰ ਕੀ ਹੈ ਕਿ ਉੱਥੇ ਆਪਾਂ ਜਿਹੜੀ ਜਿੱਦਣ ਤੁਹਾਡੀ ਬੱਤਰ ਆ ਜਾਊਗਾ, ਥੋੜ੍ਹੀ ਆਪਾਂ ਡਰਿਲ ਲੰਘਾ ਸਕਦੇ ਹਾਂ, ਉਹ ਨਾਲ ਹੀ ਮਿਲ ਜਾਂਦੀ ਹੈ।